ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਤੇਲੇ ਦਾ ਅਟੈਕ ਜਿਹੜਾ ਇਸ ਵਾਰ ਕਾਫੀ ਵੱਡੇ ਪੱਧਰ 'ਤੇ ਦੇਖਣ ਨੂੰ ਮਿਲ ਰਿਹਾ ਹੈ। ਸੋ ਇਸੇ ਲਈ ਕਿਸਾਨ ਵੀਰ ਕਾਫੀ ਜ਼ਿਆਦਾ ਸਵਾਲ ਵੀ ਕਰ ਰਹੇ ਵੀ ਅਸੀਂ ਸਪਰੇਅ ਤਾਂ ਕਰ ਦਿੱਤੀ ਆ, pexalon ਕੀਤੀ, chess ਕੀਤੀ, osheen ਕੀਤੀ, ਪਰ ਤੇਲਾ ਅਜੇ ਵੀ ਤੁਰਿਆ ਫਿਰਦਾ, ਤੇਲੇ ਦਾ ਕੰਟਰੋਲ ਨਹੀਂ ਮਿਲਿਆ। ਸੋ ਕੀ ਕਾਰਨ ਆ, ਕਿਉਂ ਨਹੀਂ ਕੰਟਰੋਲ ਮਿਲਿਆ? ਸੋ ਕਈ ਕਿਸਾਨ ਵੀਰ ਕਹਿ ਰਹੇ ਵੀ ਅਸੀਂ ਹੁਣ ਫੰਗੀਸਾਈਡ ਸਪਰੇਅ ਕਰੀਏ ਜਾਂ ਨਾ ਕਰੀਏ। ਸੋ ਝੋਨਾ ਪੰਦਰਾਂ, ਵੀਹਾਂ ਜਾਂ ਤੀਹਾਂ ਦਿਨਾਂ ਤੱਕ ਜਿਹੜਾ ਵੱਢਿਆ ਜਾਣਾ, ਸੋ ਦੁਬਾਰਾ ਸਪਰੇਅ ਕਰਨ ਦੀ ਤੇਲੇ ਵਾਲੀ ਜ਼ਰੂਰਤ ਹੈਗੀ ਜਾਂ ਨਹੀਂ ਹੈਗੀ, ਸੋ ਪੂਰੀ ਗੱਲਬਾਤ ਕਰਦੇ ਹਾਂ। ਉਹਦੇ ਨਾਲ ਨਾਲ ਕਿਸਾਨ ਭਰਾ, ਜਿਹੜੀ ਆਪਾਂ ਸਪਰੇਅ ਕੀਤੀ ਆ, ਜਿਹਦਾ ਆਪਾਂ ਨੂੰ ਸੌ ਪਰਸੈਂਟ ਰਿਜ਼ਲਟ ਮਿਲਿਆ, ਉਹ ਵੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਾਂਗੇ। ਸੋ ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਪੇਜ 'ਤੇ ਦੇਖ ਰਹੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਆਪਣੇ ਹੋਰ ਭਰਾ ਵੀਡੀਓ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾ, ਪਹਿਲੇ ਨੰਬਰ 'ਤੇ ਤਾਂ ਜਿਹੜਾ ਤੇਲੇ ਦੀ ਅਟੈਕ ਦੀ ਗੱਲ ਆ, ਜੇਕਰ ਤਾਂ ਤੇਲੇ ਦਾ ਅਟੈਕ ਬਹੁਤ ਵੱਡੇ ਪੱਧਰ 'ਤੇ ਹੋ ਜਾਂਦਾ ਹੈ ਤੇ ਆਪਾਂ ਜਾਣਦੇ ਵੀ ਲਗਭਗ ਹਫ਼ਤੇ ਦੇ ਵਿੱਚ ਹੀ ਜਿਹੜਾ ਝੋਨੇ ਦਾ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਕਰ ਜਾਂਦਾ। ਸੋ ਇਹਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਆ। ਵੈਸੇ ਤਾਂ ਥੋੜ੍ਹਾ ਬਹੁਤ ਆਪਣੇ ਝੋਨੇ ਤੇਲਾ ਦੇਖਣ ਨੂੰ ਮਿਲ ਜਾਂਦਾ, ਜੇਕਰ ਅੰਡਰ ਕੰਟਰੋਲ ਰਹਿੰਦਾ ਤਾਂ ਆਪਣਾ ਨੁਕਸਾਨ ਨਹੀਂ ਹੁੰਦਾ, ਜੇਕਰ ਅਟੈਕ ਵੱਧ ਜਾਂਦਾ ਤਾਂ ਉਹਦਾ ਕਾਫੀ ਜ਼ਿਆਦਾ ਨੁਕਸਾਨ ਹੋ ਜਾਂਦਾ। ਸੋ ਜਿਹੜੇ ਕਿਸਾਨ ਵੀਰ ਪੁੱਛ ਰਹੇ ਵੀ ਅਸੀਂ ਸਪਰੇਆਂ ਤਾਂ ਮਹਿੰਗੀਆਂ ਵੀ ਕਰ ਲਈਆਂ ਪਰ ਕੰਟਰੋਲ ਨਹੀਂ ਮਿਲਿਆ, ਤੇਲਾ ਅਜੇ ਵੀ ਤੁਰਿਆ ਫਿਰਦਾ। ਜਿਵੇਂ ਕਈ ਕਿਸਾਨ ਵੀਰ ਕਹਿ ਰਹੇ ਵੀ pexalon ਕੀਤੀ, osheen ਕੀਤੀ, chess ਕੀਤੀ ਹੈ, ਜਾਂ ਇਹ ਸਪਰੇਆਂ ਆਪਸ ਵਿੱਚ ਮਿਕਸ ਕਰਕੇ ਵੀ ਸਪਰੇਅ ਕਰ ਦਿੱਤੀ ਹੈ, ਫਿਰ ਵੀ ਜਿਹੜਾ ਤੇਲਾ ਤੁਰਿਆ ਫਿਰਦਾ। ਪਹਿਲਾਂ ਤਾਂ ਕਿਸਾਨ ਭਰਾ ਇਹ ਚੀਜ਼ ਦੇਖੋ ਬਈ ਜਿਹੜਾ ਤੁਸੀਂ ਸਪਰੇਅ ਕੀਤੀ, ਜਿਹੜੀ ਬੂਟੇ ਦੇ ਵਿੱਚ ਰਚ ਕੇ ਕੰਮ ਕਰਦੀ ਆ, ਕੋਈ ਵੀ ਸਪਰੇਅ ਹੋ ਸਕਦੀ ਆ, ਜਿਹੜੀ ਬੂਟੇ ਦੇ ਵਿੱਚ ਰਚ ਕੇ ਕੰਮ ਕਰਦੀ, ਉਹ ਸਪਰੇਅ ਕਰਨ ਤੋਂ ਬਾਅਦ ਤੇਲਾ ਸਹਿਜੇ ਸਹਿਜੇ ਮਰਨਾ ਸ਼ੁਰੂ ਹੁੰਦਾ, ਜਿਵੇਂ ਜਿਵੇਂ ਰਸ ਪੀਂਦਾ। ਇਹ ਲਗਭਗ ਆਪਾਂ ਨੂੰ ਹਫ਼ਤੇ ਤੱਕ ਵੀ ਤੇਲਾ ਜਿਹੜਾ ਨਜ਼ਰ ਆ ਸਕਦਾ। ਤਾਂ ਇਹ ਤੋਂ ਇਹ ਤੁਸੀਂ ਦੇਖ ਲਓ ਵੀ ਸਪਰੇਅ ਕੀਤੀ ਨੂੰ ਕਿੰਨੇ ਦਿਨ ਹੋ ਗਏ। ਜੇਕਰ ਤਾਂ ਹਫ਼ਤੇ ਦੇ ਹਫ਼ਤਾ ਅਜੇ ਨਹੀਂ ਹੋਇਆ ਤਾਂ ਤੇਲਾ ਤੁਰਿਆ ਫਿਰਦਾ, ਅਤੇ ਫਿਰ ਤਾਂ ਕਿਸਾਨ ਭਰਾ ਸਹਿਜੇ ਸਹਿਜੇ ਤੇਲਾ ਮਰੂਗਾ। ਜੇਕਰ ਤੁਸੀਂ ਸਪਰੇਅ ਸਹੀ ਤਰੀਕੇ ਨਾਲ ਕੀਤੀ ਜਾਂ ਸਹੀ ਡੋਜ਼ ਪਾਈ ਜਾਂ ਸਹੀ ਜਿਹੜੀ ਦਵਾਈ ਕੀਤੀ ਆ। ਸੋ ਕਈ ਵਾਰ ਹੁੰਦਾ ਕਿ ਵੀ ਇੱਕ ਜਗ੍ਹਾ ਆਪਣੀਆਂ ਗਲਤੀਆਂ ਵੀ ਹੁੰਦੀਆਂ, ਗਲਤੀ ਕਿੱਥੇ ਆਪਾਂ ਕਰ ਲੈਂਦੇ ਹਾਂ, ਸਪਰੇਅ ਤਾਂ ਆਪਾਂ ਬ੍ਰੈਂਡਡ ਕਰ ਲੈਂਦੇ ਹਾਂ, ਪਰ ਬਹੁਤੇ ਕਿਸਾਨ ਵੀਰ ਆਪਣੀ ਗਲਤੀ ਮੰਨਦੇ ਨਹੀਂ ਗੇ, ਚਾਹੇ ਉਹਨਾਂ ਨੂੰ ਜਿੰਨਾ ਮਰਜ਼ੀ ਆਪਾਂ ਕਹਿ ਦਈਏ। ਕਿਉਂ ਗਲਤੀ ਕਿੱਥੇ ਕਰਦੇ ਕਿ ਆਪਾਂ ਜ਼ਿਆਦਾਤਰ ਲੇਬਰ ਤੋਂ ਕਿਸਾਨ ਵੀਰ ਸਪਰੇਅ ਕਰਾਉਂਦੇ ਆ, ਅਤੇ ਆਪਾਂ ਜਿਹੜੇ ਪੰਪ ਵਾਲੇ ਹੁੰਦੇ ਪੱਚੀ ਲੀਟਰ ਵਾਲਾ ਜਿਹੜਾ ਜਿਹਨੂੰ ਆਪਾਂ ਭੂੰਡਾ ਕਹਿ ਦਿੰਦੇ ਹਾਂ, ਪੱਚੀ ਲੀਟਰ ਵਾਲਾ ਪੰਪ ਆ, ਉਹ ਕਿਸਾਨ ਵੀਰ ਕਿੰਨੇ ਲਵਾਉਂਦੇ? ਕੋਈ ਚਾਰ ਲਵਾਉਂਦਾ, ਕੋਈ ਪੰਜ ਲਵਾਉਂਦਾ, ਕਿਤੇ ਵੱਧ ਤੋਂ ਵੱਧ ਜਿਹੜਾ ਥੋੜ੍ਹਾ ਜਿਹਾ ਵੱਧ ਪਾਣੀ ਲਾਉਣ ਦੀ ਕੋਸ਼ਿਸ਼ ਕਰਦਾ ਛੇ ਲਵਾ ਲੈਂਦੇ। ਇਸ ਤੋਂ ਜ਼ਿਆਦਾ ਮੈਨੂੰ ਨਹੀਂ ਉਮੀਦ ਕੋਈ ਕਿਸਾਨ ਵੀਰ ਜਿਹੜੇ ਲਵਾਉਂਦਾ ਹੋਊਗਾ ਪੰਪ। ਅਤੇ ਉੱਥੇ ਗੱਲ ਆ ਜਾਂਦੀ ਪਾਣੀ ਦੀ, ਕੋਈ ਵੀ ਆਪਾਂ ਫੰਗੀਸਾਈਡ ਸਪਰੇਅ ਕਰਨੀ ਆ, ਤੇਲੇ ਵਾਲੀ ਕਰਨੀ ਆ, ਇਹਨਾਂ ਨੂੰ ਸਪਰੇਅ ਕਰਨ ਵਾਸਤੇ ਆਪਾਂ ਨੂੰ ਪਾਣੀ ਦੀ ਜਿਹੜੀ ਜ਼ਰੂਰਤ ਹੈ ਉਹ ਜ਼ਿਆਦਾ ਪੈਂਦੀ ਆ, ਤਾਂ ਕਿ ਜ਼ਿਆਦਾ ਏਰੀਆ ਕਵਰ ਹੋ ਸਕੇ। ਜੇਕਰ ਆਪਾਂ ਪਾਣੀ ਘੱਟ ਲਾਵਾਂਗੇ ਉੱਥੇ ਵੀ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ। ਅਤੇ ਦੂਜੀ ਗਲਤੀ ਇੱਥੇ ਹੋ ਜਾਂਦੀ ਕਿ ਜਦੋਂ ਲੇਬਰ ਸਪਰੇਅ ਕਰਦੀ ਅਤੇ ਜਿਹੜਾ ਫੁਹਾਰਾ ਹੁੰਦਾ ਉਹ ਕਾਫੀ ਜ਼ਿਆਦਾ, ਕਿਉਂਕਿ ਰੇਸ ਕ ਜ਼ਿਆਦਾ ਕਰ ਦਿੰਦੇ ਆ, ਅਤੇ ਉਹ ਜਿਹੜੀ ਧੁੰਦ ਜ਼ਿਆਦਾ ਬਣਦੀ ਆ, ਅਤੇ ਧੁੰਦ ਜਿਹੜੀ ਉੱਪਰ ਉੱਪਰ, ਕਿਉਂਕਿ ਝੋਨੇ ਸੰਘਣੇ ਹੁੰਦੇ ਆ, ਵਿਰਲਾ ਝੋਨਾ ਹੋਵੇ ਤਾਂ ਜਿਹੜੀ ਉਹ ਥੱਲੇ ਡਿੱਗ ਪਊਗੀ ਭੂਰ ਜਿਹੀ ਥੋੜ੍ਹੀ ਬਹੁਤ, ਪਰ ਝੋਨੇ ਜ਼ਿਆਦਾ ਸੰਘਣੇ ਹੋਣ ਕਰਕੇ ਉਹ ਉੱਪਰ ਉੱਪਰ ਰਹਿ ਜਾਂਦੀ ਪੱਤਿਆਂ 'ਤੇ, ਅਤੇ ਉਹਦਾ ਜਿਹੜਾ ਰਿਜ਼ਲਟ ਆਪਾਂ ਨੂੰ ਨਹੀਂ ਮਿਲਦਾ। ਉਹਦੇ ਕਾਰਨ ਇਹ ਹੁੰਦਾ ਵੀ ਕਈ ਵਾਰ ਪੱਤਿਆਂ 'ਚ ਜਾਨ ਹੀ ਨਹੀਂ ਹੁੰਦੀ, ਪੱਤੇ ਪੀਲੇ ਪੈ ਚੁੱਕੇ ਹੁੰਦੇ ਆ, ਕਿਉਂਕਿ ਤੇਲ ਤੇਲਾ ਹੀ ਉਸ ਸਮੇਂ 'ਤੇ ਅਟੈਕ ਕਰਦਾ ਕਿ ਜਦੋਂ ਆਪਾਂ ਪੱਤੇ ਥੋੜ੍ਹਾ ਥੋੜ੍ਹਾ ਝੋਨਾ ਪਕਾ ਵੱਲ ਚੱਲ ਜਾਂਦਾ, ਤਾਂ ਉਹ ਪੱਤੇ ਪੀਲੇ ਹੋਣ ਕਰਕੇ, ਪੱਤੇ ਸੁੱਕੇ ਹੋਣ ਕਰਕੇ ਜਿਹੜਾ ਫੁਹਾਰਾ ਹੈ ਧੁੰਦ ਜਿਹੀ ਉੱਪਰ ਰਹਿ ਜਾਂਦੀ ਹੈ, ਮੁੱਢਾਂ ਵੱਲ ਸਪਰੇਅ ਨਹੀਂ ਜਾਂਦੀ ਜਾਂ ਪਾਣੀ ਮੁੱਢਾਂ ਤੱਕ ਨਹੀਂ ਜਾਂਦਾ, ਅਤੇ ਉਹਦੇ ਕਾਰਨ ਜਿਹੜਾ ਤੇਲਾ ਨਹੀਂ ਕੰਟਰੋਲ ਹੁੰਦਾ। ਤਾਂ ਜਦੋਂ ਵੀ ਤੇਲੇ ਲਈ ਕਿਸਾਨ ਭਰਾ ਸਪਰੇਅ ਕਰਨੀ, ਇੱਕ ਤਾਂ ਪਾਣੀ ਵੱਧ ਲਾਉਣਾ, ਘੱਟੋ ਘੱਟ ਇੱਕ ਸੌ ਅੱਸੀ ਲੀਟਰ ਅਤੇ ਦੋ ਸੌ ਲੀਟਰ ਤੱਕ ਤੁਸੀਂ ਪਾਣੀ ਜ਼ਰੂਰ ਲਾਓ, ਤਾਂ ਫਿਰ ਤੁਹਾਨੂੰ ਜਿਹੜਾ ਸਸਤੀ ਸਪਰੇਅ ਕਰੋਗੇ ਤਾਂ ਵੀ ਉਹਦਾ ਰਿਜ਼ਲਟ ਤੁਹਾਨੂੰ ਚੰਗਾ ਮਿਲ ਜੂਗਾ। ਅਤੇ ਫੁਹਾਰਾ ਜਿਹੜਾ ਉਹ ਥੋੜ੍ਹਾ ਜਿਹਾ ਮੋਟਾ ਰੱਖ ਕੇ, ਯਾਨੀ ਕਿ ਇੰਨਾ ਕੁ ਮੋਟਾ ਰੱਖਣਾ ਕਿ ਜਿਹੜੀਆਂ ਬੂੰਦਾਂ ਉਹ ਥੱਲੇ ਡਿੱਗਣ, ਬਹੁਤਾ ਆਪਾਂ ਮੋਟਾ ਵੀ ਨਹੀਂ ਕਰਨਾ ਅਤੇ ਨਾ ਬਹੁਤਾ ਬਰੀਕ ਹੀ ਕਰਨਾ, ਕਿ ਆਪਾਂ ਨੂੰ ਜਿਹੜੀਆਂ ਬੂੰਦਾਂ ਬੂੰਦਾਂ ਜਿਹੜੀਆਂ ਪਾਣੀ ਦੀਆਂ ਉਹ ਥੱਲੇ ਮੁੱਢਾਂ ਵੱਲ ਨੂੰ ਡਿੱਗਣ, ਤਾਂ ਉਹ ਜਿਹੜਾ ਤੇਲਾ ਉੱਥੇ ਤੁਹਾਡਾ ਕੰਟਰੋਲ ਹੋ ਜਾਏਗਾ। ਇਸ ਚੀਜ਼ ਦਾ ਥੋੜ੍ਹਾ ਧਿਆਨ ਰੱਖਣਾ। ਅਤੇ ਕਈ ਵਾਰ ਹੁੰਦਾ ਕਿ ਆਪਾਂ ਨੂੰ ਸਪਰੇਅ ਚਲੋ ਨਕਲੀ ਮਿਲ ਜਾਂਦੀ, ਫਿਰ ਉੱਥੇ ਕਿਸਾਨ ਵੀਰ ਦੀ ਗਲਤੀ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਜਿਹੜੀਆਂ ਮਹਿੰਗੀਆਂ ਦਵਾਈਆਂ ਆਉਂਦੀਆਂ ਜਿਵੇਂ pexalon, osheen, chess ਜਾਂ ਇਹ ਜਿਹੜੇ ਟੈਕਨੀਕਲ ਆਪਾਂ ਵਰਤਦੇ ਹਾਂ, ਉਹ ਕਈ ਵਾਰ ਆਪਾਂ ਨੂੰ ਜਿਹੜਾ ਨਾ ਉੱਪਰ ਪੈਕਿੰਗ ਤਾਂ ਆਪਾਂ ਦੇਖ ਲੈਂਦੇ ਕਿ pexalon ਲਿਖਿਆ, ਅਤੇ ਕਈ ਵਾਰ ਉਹ ਜਿਹੜੀ ਪੈਕਿੰਗ ਦੇ ਵਿੱਚ ਜਿਹੜੀ ਦਵਾਈ ਹੁੰਦੀ ਜਾਂ ਉਹ ਬਣਾਈ ਹੁੰਦਾ ਡੁਪਲੀਕੇਟ ਹੀ ਡੁਪਲੀਕੇਟ ਹੁੰਦੀ ਆ, ਤਾਂ ਉੱਥੋਂ ਜਿਹੜਾ ਕਿਸਾਨ ਵੀਰ ਜਿਹੜਾ ਨੁਕਸਾਨ ਕਿਸਾਨ ਵੀਰਾਂ ਦਾ ਹੁੰਦਾ, ਕਿਉਂਕਿ ਜਦੋਂ ਦਵਾਈ ਆਪਾਂ ਨੂੰ ਨਕਲੀ ਮਿਲ ਗਈ ਫਿਰ ਫਾਇਦਾ ਕੀ ਹੋਣਾ। ਤਾਂ ਵੈਸੇ ਤਾਂ ਹੁਣ ਕੰਪਨੀਆਂ ਜਿਹੜੀਆਂ ਬ੍ਰਾਂਡਡ ਕੰਪਨੀਆਂ ਉਹ ਜ਼ਿਆਦਾਤਰ ਆਪਣੇ ਜਿਹੜੇ ਉੱਪਰ ਕੋਡ ਆ ਜਿਹੜੇ ਭੇਜਦੀਆਂ ਤਾਂ ਕਿ ਕਿਸਾਨ ਵੀ ਸਕੈਨ ਕਰਕੇ ਪਤਾ ਲਗਾ ਸਕਣ ਕਿ ਵਾਕਈ ਜਿਹੜੀ ਦਵਾਈ ਓਰੀਜਨਲ ਜਾਂ ਨਕਲੀ ਆ। ਤਾਂ ਇਸ ਚੀਜ਼ ਤੋਂ ਵੀ ਆਪਾਂ ਨੂੰ ਪਤਾ ਲੱਗ ਸਕਦਾ। ਤਾਂ ਥੋੜ੍ਹਾ ਜਿਹਾ ਨਕਲੀ ਚੀਜ਼ਾਂ ਤੋਂ ਵੀ ਆਪਾਂ ਨੂੰ ਸੋਚ ਸਮਝ ਕੇ ਲਿਆ ਕਰੋ ਵੀ ਓਰੀਜਨਲ ਜਾਂ ਨਕਲੀ ਆ, ਇਸ ਚੀਜ਼ ਦੀ ਥੋੜ੍ਹਾ ਜਿਹਾ ਪਛਾਣ ਰੱਖਿਆ ਕਰੋ ਤਾਂ ਕਿ ਜੇ ਰਿਜ਼ਲਟ ਆਪਾਂ ਨੂੰ ਸਹੀ ਮਿਲਣ। ਸੋ ਕਿਸਾਨ ਭਰਾਵੋ, ਇੱਥੇ ਹੁਣ ਗੱਲ ਆ ਜਾਂਦੀ ਕਿ ਪੰਦਰਾਂ ਜਾਂ ਵੀਹਾਂ ਤੀਹਾਂ ਦਿਨਾਂ ਤੱਕ ਝੋਨਾ ਵੱਢਿਆ ਜਾਣਾ। ਜੇਕਰ ਕਿਸਾਨ ਭਰਾ ਤੁਸੀਂ ਇੱਕ ਸਪਰੇਅ ਕੀਤੀ ਆ ਤਾਂ ਪੰਦਰਾਂ ਜਾਂ ਵੀਹਾਂ ਦਿਨਾਂ ਤੱਕ ਤੁਹਾਡਾ ਝੋਨਾ ਵੱਢਿਆ ਜਾਣਾ, ਤਾਂ ਦੁਬਾਰਾ ਸਪਰੇਅ ਕਰਨ 'ਤੇ ਖਰਚਾ ਨਾ ਕਰੋ, ਕਿਉਂਕਿ ਹੁਣ ਲਗਭਗ ਝੋਨਾ ਤੁਹਾਡਾ ਪੱਕ ਚੁੱਕਾ ਹੈ। ਤਾਂ ਹੁਣ ਜਿੰਨੇ ਟਾਈਮ ਤੱਕ ਵੈਸੇ ਵੀ ਹੁਣ ਥੋੜ੍ਹਾ ਜਿਹਾ ਗਰਮੀ ਪੈ ਰਹੀ ਆ, ਜਿਹੜੇ ਕਿਸਾਨ ਪੁੱਛ ਰਹੇ ਗਰਮੀ ਗਰਮੀ ਪੈ ਰਹੀ ਅਤੇ ਹੁਣ ਜਿਹੜਾ ਬਹੁਤਾ ਜ਼ਿਆਦਾ ਅਟੈਕ ਜਿਹੜਾ ਨਹੀਂ ਵਧਣਾ ਝੋਨੇ ਤੇਲੇ ਦਾ, ਥੋੜ੍ਹਾ ਥੋੜ੍ਹਾ ਬਹੁਤ ਕਰਕੇ ਵੱਧ ਸਕਦਾ। ਜੇਕਰ ਸਪਰੇਅ ਕੀਤੀ ਆਪਾਂ ਨੂੰ ਦੁਬਾਰਾ ਸਪਰੇਅ ਕਰਨ ਦੀ ਜ਼ਰੂਰਤ ਹੈ ਨਹੀਂ। ਜੇਕਰ ਤੁਹਾਡਾ ਝੋਨਾ ਜਾਂ ਬਾਸਮਤੀ ਦਾ ਤੀਹ ਦਿਨ ਲੈਂਦੀ ਆ ਜਾਂ ਮਹੀਨੇ ਤੱਕ ਪੱਕਣਾ, ਤਾਂ ਉੱਥੇ ਜੇਕਰ ਤੁਹਾਨੂੰ ਲੱਗਦਾ ਵੀ ਤੇਲੇ ਦਾ ਅਟੈਕ ਜਿਹੜਾ ਵੱਧ ਚੁੱਕਾ ਜ਼ਿਆਦਾ ਹੈ, ਤਾਂ ਉੱਥੇ ਸਪਰੇ ਸਪਰੇਅ ਤੁਸੀਂ ਕਰ ਸਕਦੇ। ਜਿਹੜੇ ਕਿਸਾਨ ਵੀਰ ਫੰਗੀਸਾਈਡ ਬਾਰੇ ਪੁੱਛ ਰਹੇ, ਤਾਂ ਤੁਸੀਂ ਜੇਕਰ ਮਹੀਨੇ ਤੋਂ ਉੱਪਰ ਝੋਨਾ ਜਾਂ ਬਾਸਮਤੀ ਲੈਂਦੀ ਤਾਂ ਉੱਥੇ ਫੰਗੀਸਾਈਡ ਸਪਰੇਅ ਕਰੋ। ਜੇਕਰ ਪੰਦਰਾਂ ਵੀਹਾਂ ਦਿਨ ਤੱਕ ਵੱਢਿਆ ਜਾਣਾ, ਉੱਥੇ ਫੰਗੀਸਾਈਡ 'ਤੇ ਵੀ ਖਰਚਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਹੁਣ ਆਪਾਂ ਨੂੰ ਇੱਥੇ ਫੰਗੀਸਾਈਡ ਸਪਰੇਅ ਕਰਨ ਦਾ ਕੋਈ ਫਾਇਦਾ ਹੈ ਨਹੀਂ, ਕਿਉਂਕਿ ਝੋਨਾ ਆਪਣਾ ਪਕਾ ਵੱਲ ਜਾ ਚੁੱਕਾ ਹੈ। ਤੇ ਕਿਸਾਨ ਭਰਾ, ਜਿਹੜੀ ਆਪਾਂ ਸਪਰੇਅ ਕੀਤੀ, ਆਪਾਂ ਚੈਸ ਵਾਲਾ ਟੈਕਨੀਕਲ ਕੀਤਾ, ਰੀਜਨਲ ਨਹੀਂ ਆਪਾਂ ਚੈਸ ਲਈ, ਆਪਾਂ ਚੈਸ ਵਾਲਾ ਟੈਕਨੀਕਲ ਵਰਤਿਆ ਤੇ ਉਹਦਾ ਆਪਾਂ ਨੂੰ ਸੌ ਪਰਸੈਂਟ ਰਿਜ਼ਲਟ ਮਿਲਿਆ। ਪਾਣੀ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਦੋ ਸੌ ਲੀਟਰ ਲਾਇਆ ਤੇ ਜਿਹੜਾ ਫੁਹਾਰਾ ਥੋੜ੍ਹਾ ਜਿਹਾ ਮੋਟਾ ਕਰਕੇ ਤਾਂ ਕਿ ਜਿਹੜੀਆਂ ਬੂੰਦਾਂ ਪਾਣੀ ਦੀਆਂ ਥੱਲੇ ਵਾ ਮੁੱਢਾਂ ਵੱਲ ਜਾਣ, ਤਾਂ ਜਿਹਦੇ ਕਾਰਨ ਰਿਜ਼ਲਟ ਆਪਾਂ ਨੂੰ ਮਿਲ ਗਿਆ। ਇੱਥੇ ਕਿਸਾਨ ਭਰਾ, ਜਿਹੜੇ ਪਾਣੀ ਆਪਾਂ ਖਿਲਾਰ ਕੇ ਸਪਰੇਅ ਕਰਦੇ, ਪਾਣੀ ਦੇ ਵਿੱਚ ਕਰਦੇ, ਉੱਥੇ ਵੀ ਆਪਾਂ ਨੂੰ ਰਿਜ਼ਲਟ ਘੱਟ ਮਿਲਦਾ। ਤੇਲ ਵਾਲੀ ਸਪਰੇਅ ਕਰਨੀ ਹੋਵੇ ਤਾਂ ਪਾਣੀ ਸੁਕਾ ਲੈਣਾ ਚਾਹੀਦਾ ਦੋ ਚਾਰ ਦਿਨ ਪਹਿਲਾਂ ਹੀ, ਤਾਂ ਕਿ ਜਿਹੜਾ ਆਪਾਂ ਰਿਜ਼ਲਟ ਆਪਾਂ ਨੂੰ ਸੌ ਪਰਸੈਂਟ ਮਿਲ ਸਕੇ। ਸੋ ਵੀਡੀਓ ਚੰਗੀ ਲੱਗਦਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।